ਮਜ਼ਦੂਰ ਨੇ, ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਇਹੋ ਹੀ ਚਾਰ ਪੈਸੇ ਜਿਹੜੇ ਦਿਹਾੜੀ ਨਾਲ ਕਮਾਉਣੇ ਨੇ, ਉਹੀ ਖਾਣੀ ਇਹਨਾਂ ਨੇ। ਉਹ ਦਿਹਾੜੀ ਵੀ ਹੁਣ ਰੁਕੀ ਹੋਈ ਹੈ, ਕੰਮ ਵੀ ਰੁਕਿਆ ਹੋਇਆ। ਗਾਂਹ ਜਿਹੜਾ ਝੋਨੇ ਦਾ ਕੰਮ ਜਿਹੜਾ ਮੰਡੀਆਂ 'ਚ ਮਿਲਣਾ ਸੀ, ਉਹ ਵੀ ਰੁਕ ਜਾਣਾ। ਤੇ ਹੁਣ ਸੈਲਰਾਂ ਸੂਲਰਾਂ ਦੇ ਵਿੱਚ ਇਹਨਾਂ ਦੀ ਦਿਹਾੜੀ ਹੁੰਦੀ ਸੀ, ਉਹ ਵੀ ਰੁਕ ਜਾਣੀ ਹੈ। ਤੇ ਗਾਂਹ ਕਣਕ ਦੇ ਵਿੱਚ ਵੀ ਕੋਈ ਦਿਹਾੜੀ ਨਹੀਂ ਮਿਲਦੀ। ਇਸ ਕਰਕੇ ਮਜ਼ਦੂਰਾਂ ਵਾਸਤੇ ਤਾਂ ਇੰਨੀ ਵਿਸ਼ੇਸ਼ ਇਹ ਬਣਦਾ ਹੈ, ਯਾਨੀ ਸਰਕਾਰ ਨੂੰ ਵੀ ਇਹ ਇੱਕ ਸਟੈਪ ਪਹਿਲ ਦੇ ਆਧਾਰ ਤੇ ਲੈਣਾ ਚਾਹੀਦਾ ਹੈ, ਤਾਂ ਕਿ ਇਹਨਾਂ ਦੀ ਮਦਦ ਕਰਕੇ ਆਪਦੇ ਬੱਚੇ ਪਾਲ ਸਕਣ। ਇਹ ਅਸੀਂ ਕੋਸ਼ਿਸ਼ ਕਰਾਂਗੇ। ਅਸੀਂ ਆਪਣੇ ਇੱਧਰ ਲੋਕਲ ਸਾਥੀਆਂ ਨੂੰ ਵੀ ਇਹ ਗੱਲ ਕਹਾਂਗੇ ਵੀ ਤੁਸੀਂ ਭਾਈ ਇਹ ਮਜ਼ਦੂਰਾਂ ਦੀ ਕੱਪੜੇ ਦੀ, ਲੀਂਗੜੇ ਦੀ, ਜਿਹੜਾ ਕੁਛ ਵੀ ਇਹਨਾਂ ਦੇ ਕੋਲ ਹੋਵੇ, ਜਿਹੜਾ ਸਾਜੋ ਸਮਾਨ ਹੈ ਸਾਡੇ ਕੋਲ ਅਸੀਂ ਦੇ ਸਕਦੇ ਹੋਈਏ, ਉਹ ਅਸੀਂ ਵੀ ਇਹ ਕੋਸ਼ਿਸ਼ ਕਰਾਂਗੇ ਤੇ ਅਸੀਂ ਮਦਦ ਕਰਾਂਗੇ ਜਿੰਨੀ ਸਾਡੇ ਕੋਲ ਹੁੰਦੀ ਹੈ। ਤੇ ਸਰਕਾਰ ਤੇ ਵੀ ਇਸ ਗੱਲ ਦਾ ਦਬਾਅ ਪਾਵਾਂਗੇ ਕਿ ਉਹਨਾਂ ਮਜ਼ਦੂਰਾਂ ਦਾ, ਸਾਥੀਆਂ ਦਾ ਘਰਾਂ ਦਾ ਸਰਵੇ ਕਰਕੇ ਉਹਨਾਂ ਦੇ ਘਰ ਹੁਣ ਇਹ ਘਰ ਨੇ ਖਲੋਣਾ ਨਹੀਂ, ਇਹਨਾਂ ਨੇ ਢਹਿ ਢੂ ਜਾਣਾ। ਤੇੜਿਆ ਵੀ ਬਹੁਤ ਹੋਈ ਆ, ਤੇੜਾਂ ਵੀ ਆਈਆਂ ਪਈਆਂ ਨੇ। ਉਧਰ ਤੁਸੀਂ ਦੇਖੋ, ਸਾਰੇ ਪਾਣੀ 'ਚ 8 ਫੁੱਟ ਪਾਣੀ ਇਹਦੇ ਚ ਆਇਆ ਹੋਇਆ ਹੈ। ਜਨਾ ਇਹ ਜਿਹੜੀ ਇਹ ਮਾਛੀ ਵਾਲਾ ਪਿੰਡ ਹੈ, ਮਾਛੀ ਵਾਲਾ ਪਿੰਡ ਬੰਨ੍ਹ ਤੋਂ ਜਿੰਨੀ ਸਾਰੇ ਹੀ ਜਿੱਥੇ ਹੁਣ ਅਸੀਂ ਬੈਠੇ ਹਾਂ, ਇੱਥੋਂ ਮੇਰੇ ਖਿਆਲ 'ਚ ਸਾਰਾ 200 ਫੁੱਟ ਉਹ ਬੰਨ੍ਹ ਨਹੀਂ ਹੈ। 200 ਫੁੱਟ ਦੀ ਦੂਰੀ ਤੇ ਇੱਕਦਮ ਪਾਣੀ ਆ ਕੇ ਘਰਾਂ ਦੇ ਵਿੱਚ ਵੜ ਗਿਆ।